ਹੋਰ ਇਮੀਗ੍ਰੇਸ਼ਨ ਨਾਲ ਰਿਲੇਟਡ ਖਬਰ ਕਰਨੀ ਆ, ਸਾਸ- ਖਾਸ ਕਰਕੇ ਜਿਹੜੇ ਅ, ਨੇਪਾਲੀ ਇਮੀਗ੍ਰੈਂਟਸ ਹੈਗੇ ਆ। ਹਿਊਮਨ ਰਾਈਟਸ ਐਕਸਪਰਟਸ ਜੋ ਆ, ਉਹ ਬਹੁਤ ਜ਼ਿਆਦਾ ਉਹਨਾਂ ਨੇ ਅਲਾਰਮ ਕੀਤਾ ਆ ਵੀ ਜੋ ਭੂਟਾਨ ਦੇ ਨੇਪਾਲ ਮੂਲ ਦੇ ਲੋਕਾਂ ਨੂੰ ਇੱਥੋਂ ਡਿਪੋਰਟ ਕੀਤਾ ਜਾ ਰਿਹਾ, ਨੇਪਾਲ ਵਾਲੇ ਉਹਨਾਂ ਨੂੰ ਲੈ ਨਹੀਂ ਰਹੇ। ਪਿਛਲੇ ਦਿਨਾਂ ਦੇ ਵਿੱਚ ਇੱਕ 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 ਨਰਾਇਣ ਕੁਮਾਰ ਸੁਵੇਦੀ ਨਾਮ ਦਾ ਬੰਦਾ, ਉਹਦੇ ਨਾਲ ਨੌਂ ਜਣੇ ਹੋਰ ਡਿਪੋਰਟ ਕੀਤੇ ਗਏ ਸੀ ਅਮਰੀਕਾ ਤੋਂ। ਉਹਨਾਂ ਨੂੰ ਇੰਡੀਆ ਭੇਜਿਆ ਗਿਆ ਤੇ ਇੰਡੀਆ ਦੇ ਵਿੱਚ ਉਹਨਾਂ ਨੂੰ ਹੋਟਲ 'ਚ ਰੱਖ ਕੇ ਤੇ ਉਹਨਾਂ ਨੂੰ ਜਦੋਂ ਨੇਪਾਲ ਭੇਜਿਆ ਗਿਆ, ਨੇਪਾਲ ਵਾਲਿਆਂ ਨੇ ਉਹਨਾਂ ਨੂੰ ਇੱਕ ਦੋ ਦਿਨ ਰੱਖ ਕੇ ਮੁੜ ਕੇ ਤੀਹ ਤੀਹ ਹਜ਼ਾਰ ਰੁਪਈਆ ਦੇ ਕੇ ਵਾਪਸ ਇੰਡੀਆ ਨੂੰ ਭੇਜ ਦਿੱਤਾ ਗਿਆ। ਸੋ ਹੁਣ ਨਾ ਤਾਂ ਉਹਨਾਂ ਨੂੰ ਨੇਪਾਲ ਵਾਲੇ ਵਾਪਸ ਲੈ ਰਹੇ ਆ, ਨਾ ਅਮਰੀਕਾ ਵਾਲੇ ਲੈ ਰਹੇ ਆ। ਕਹਿੰਦੇ ਵੀ ਇੱਕ ਲੱਖ ਤੋਂ ਵੱਧ ਨੇਪਾਲੀ ਸਪੀਕਿੰਗ ਭੂਟਨੀ ਜਿਹੜੇ ਭੂਟਾਨ ਵਾਲੇ ਆ, ਉਹ ਉੱਨੀ ਸੌ ਨੱਬੇਵਿਆਂ ਦੇ ਵਿੱਚ ਇੱਥੇ ਅਮਰੀਕਾ ਭੱਜ ਕੇ ਆਏ ਸੀ, ਕਿਉਂਕਿ ਅ, ਉਹਨਾਂ ਨੂੰ ਖਤਰਾ ਸੀ ਉਸ ਟਾਈਮ ਦੇ ਉੱਤੇ ਜੋ ਅ, ਉਹਨਾਂ ਦੀ ਕੰਟਰੀ ਦੇ ਵਿੱਚ ਵਾਪਰ ਰਿਹਾ ਸੀਗਾ। ਪਰ ਵੀਹ ਵੀਹ ਸਾਲ ਤੋਂ ਕਈ ਇੱਥੇ ਰਹਿ ਰਹੇ ਆ। ਅ, ਉਹਨਾਂ ਦੇ ਉੱਤੇ ਹੁਣ ਜਿਹੜਾ ਇਹ ਟਰੰਪ ਉਹਨਾਂ ਨੇ ਇੱਕ ਅ, ਜਿਹੜਾ ਇਹ ਵੀ ਕਿਹਾ ਸੀ ਵੀ ਅ, ਉਹਨਾਂ ਲੋਕਾਂ ਦੇ ਜਿਹੜੇ ਵੀਜ਼ੇ ਆ, ਉਹ ਅ, ਜੋ ਵਰਕ ਪਰਮਿਟ ਆ, ਉਹ ਰਿਵੋਕ ਕਰ ਲਏ ਜਾਣਗੇ। ਅ, ਸੋ ਹੁਣ ਇਹ ਐਗਜ਼ਾਮਪਲਸ ਆ ਰਹੀ। ਅੱਜ ਗਾਰਡੀਅਨ ਮੈਗਜ਼ੀਨ ਨੇ ਇਹਦੇ ਸੰਬੰਧ ਦੇ ਵਿੱਚ ਅ, ਖਾਸ ਕਰਕੇ ਜਿਹੜੇ ਨੇਪਾਲ ਵਾਲੇ ਇਮੀਗ੍ਰੈਂਟਸ ਆ, ਅ, ਉਹਨਾਂ ਦੇ ਬਾਰੇ ਅ, ਕਾਫੀ ਵੱਡੀ ਜਿਹੜੀ ਖਬਰ ਛਾਪੀ ਹੈਗੀ ਆ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਤਾਈਂ ਕਹਿੰਦੇ ਇੱਕ ਲੱਖ ਤੇਰਾਂ ਹਜ਼ਾਰ ਅ, ਭੂਟਾਨ ਤੋਂ ਰਿਫਿਊਜੀਜ਼ ਸੈਟਲ ਹੋਏ ਸੀ ਅ, ਤੇ ਅ, ਹਜੇ ਕਈ ਕੈਂਪਾਂ ਦੇ ਵਿੱਚ ਵੀ ਰਹਿ ਰਹੇ ਹੈਗੇ ਆ। ਅ, ਸੋ ਇਹ ਸਿਚੁਏਸ਼ਨ ਜਿਹੜੇ ਅ, ਭੂਟਾਨ ਵਾਲੇ ਲੋਕ ਆ, ਉਹਨਾਂ ਦੇ ਨਾਲ ਵਾਪਰ ਰਹੀ ਹੈ।
ਜੀ ਬਿਲਕੁਲ। ਤੇ ਹਰਜੋਤ ਸਿੰਘ ਜੀ, ਹੁਣ ਤੋਂ ਅੱਧੇ ਘੰਟੇ ਬਾਅਦ ਅ, ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਬਿੱਲ ਸੈਨੇਟਰ ਐਨਾ ਕੈਬਰੇਓ, ਅਸੈਂਬਲੀ ਮੈਂਬਰ ਜਸਮੀਤ ਬੈਂਸ, ਅਸੈਂਬਲੀ ਮੈਂਬਰ ਐਸਮਰਾਲਡਾ ਸੋਰੀਆ, ਤਿੰਨਾਂ ਦੇ ਦੁਆਰਾ ਲਿਆਂਦਾ ਗਿਆ, ਉਸ ਦੀ ਜਿਹੜੀ ਹੀਅਰਿੰਗ ਆ ਅੱਜ ਇੱਕੀ ਅਪ੍ਰੈਲ ਨੂੰ ਦਸ ਇੱਕੀ ਓ ਸਟਰੀਟ ਸੈਕਰਾਮੈਂਟੋ ਦੇ ਵਿੱਚ ਰੂਮ ਨੰਬਰ ਬਾਈ ਸੌ ਦੇ ਵਿੱਚ ਹੋਣ ਜਾ ਰਹੀ ਆ। ਸੋ ਆਪਾਂ ਵੀ ਉੱਥੇ ਜਿਹੜਾ ਕੁਛ ਚਿਰ ਦੇ ਵਿੱਚ ਪਹੁੰਚ ਜਾਣਾ ਆ। ਅ, ਤੇ ਅ, ਅੱਜ ਜਿਹੜੀ ਸੈਨੇਟ ਅਪਰੋਪਰੀਏਸ਼ਨ ਕਮੇਟੀ ਦੇ ਵਿੱਚ ਇਸ ਦੀ ਹੀਅਰਿੰਗ ਆ, ਦੂਰੋਂ ਨੇੜਿਓਂ ਆਲਰੇਡੀ ਬਹੁਤ ਸਾਰੇ ਲੋਕਾਂ ਦੀਆਂ ਜਿਹੜੀਆਂ ਸਾਨੂੰ ਕਾਲਸ ਆ ਉਹ ਆਈਆਂ ਆ ਆ ਵੀ ਅਸੀਂ ਜਿਹੜੇ ਉੱਥੇ ਪਹੁੰਚ ਰਹੇ ਆ। ਸੋ ਤੁਹਾਨੂੰ ਸਾਰਿਆਂ ਨੂੰ ਉੱਥੇ ਜਾ ਕੇ ਜਿਹੜੇ ਉਹ ਮਿਲਾਂਗੇ ਵੀ। ਸੋ ਇਸ ਸਪੋਰਟ ਨੂੰ ਲਗਾਤਾਰ ਆਪਾਂ ਇਸ ਬਿੱਲ ਦੇ ਲਈ ਬਰਕਰਾਰ ਜਿਹੜਾ ਉਹ ਰੱਖਣਾ ਆ, ਤਾਂ ਜੋ ਇਹ ਅ, ਜਿਹੜਾ ਬਿੱਲ ਆ ਉਹ ਕਾਨੂੰਨ ਦਾ ਰੂਪ ਅਖਤਿਆਰ ਕਰ ਸਕੇ। ਹਿੰਦੂ ਅਮਰੀਕਨ ਫਾਊਂਡੇਸ਼ਨ ਵਰਗੀਆਂ ਜਿਹੜੀਆਂ ਸੰਸਥਾਵਾਂ ਉਹ ਚੁੱਪ ਚੁਪੀਤੇ ਇਸ ਦੇ ਉਲਟ ਚਿੱਠੀਆਂ ਲਿਖ ਰਹੀਆਂ। ਚੁੱਪ ਚੁਪੀਤੇ ਕਿਉਂ, ਸ਼ਰੇਆਮ ਹੀ ਜਿਹੜਾ ਆ ਉਹ ਇਨਫੈਕਟ ਚਿੱਠੀਆਂ ਲਿਖ ਰਹੀਆਂ ਆ ਜਾ ਕੇ, ਜਦੋਂ ਇਦਾਂ ਦੀਆਂ ਹੀਅਰਿੰਗਸ ਹੁੰਦੀਆਂ ਇਸ ਦੇ ਉਲਟ ਬਿੱਲ ਦੇ ਉੱਤੇ ਜਿਹੜੀਆਂ ਉਹ ਬੋਲਦੀਆਂ ਆ। ਸੋ ਆਪਣਾ ਸਾਰਿਆਂ ਦਾ ਇਹ ਫਰਜ਼ ਬਣਦਾ ਆ ਵੀ ਆਪਾਂ ਵੱਧ ਤੋਂ ਵੱਧ ਇਸ ਬਿੱਲ ਨੂੰ ਪਾਸ ਕਰਾਉਣ ਦੇ ਲਈ, ਇਹ ਚਾਹੇ ਕਮੇਟੀ ਆ, ਚਾਹੇ ਉਹ ਸੈਨੇਟ ਫਲੋਰ ਆ, ਚਾਹੇ ਉਹ ਅਸੈਂਬਲੀ ਦੀਆਂ ਕਮੇਟੀਆਂ ਹੋਣ ਅੱਗੇ ਆਉਣ ਵਾਲੇ ਸਮੇਂ 'ਚ ਜਾਂ ਅਸੈਂਬਲੀ ਦੀ ਫਲੋਰ ਹੋਵੇ, ਗਵਰਨਰ ਤੱਕ ਵੀ ਜਿਹੜੀ ਇਸ ਦੀ ਜਿਹੜੀ ਅਪਰੋਚ।